ਨਹੀਂ, ਇਹ ਬਣਾ ਕੇ ਰੱਖੀ ਕਿੱਥੇ ਆ? ਸ਼ੈਂਕ ਸ਼ੁੰਕ ਦੀ ਹੈ ਸਫਾਈ ਆ।
ਜਿਲਾ ਤਰਨਤਾਰਨ ਦੇ ਪਿੰਡ ਸਭਰਾ ਚੋਂ ਪ੍ਰਵਾਸੀ ਬਈਆਂ ਵੱਲੋਂ ਲੋਕਾਂ ਨੂੰ ਪਰੋਸਿਆ ਜਾ ਰਿਹਾ ਗੰਦ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ। ਪਿੰਡ ਵਾਸੀਆਂ ਇਕੱਠੇ ਹੋ ਕੇ ਪ੍ਰਵਾਸੀਆਂ ਦੇ ਘਰਾਂ ਚੋਂ ਮਾਰਿਆ ਛਾਪਾ। ਮੌਕੇ ਦੀਆਂ ਵੀਡੀਓ ਦੇਖੋ, ਤੁਸੀਂ ਵੀ ਹੋ ਜਾਓਗੇ ਹੈਰਾਨ। ਖਾਣ ਪੀਣ ਦਾ ਸਮਾਨ ਬਾਥਰੂਮਾਂ 'ਚੋਂ ਕੀਤਾ ਜਾ ਰਿਹਾ ਤਿਆਰ। ਪਿੰਡ ਵਾਸੀਆਂ ਦਾ ਕਹਿਣਾ ਕਿ ਇਹਨਾਂ ਪ੍ਰਵਾਸੀਆਂ ਖਿਲਾਫ ਹੋਵੇ ਸਖਤ ਕਾਰਵਾਈ। ਇਸ ਮੌਕੇ ਤੇ ਦੇਖੋ ਇੱਕ ਵਿਸ਼ੇਸ਼ ਰਿਪੋਰਟ। ਪੱਟੀ ਤੋਂ ਸੰਦੀਪ ਮਿੱਠੂ ਸਭਰਾ ਦੀ ਵਿਸ਼ੇਸ਼ ਰਿਪੋਰਟ।
नहीं, भाग के क्यों गया था? फोन आया था किसी का?
ਨਾ, ਨਹੀਂ, ਡੈਡੀ ਦਾ ਫੋਨ ਡਿਆ ਸੀ।
नहीं, उधर भागा क्यों था जी?
ਆ ਵੇਖ ਲਓ, ਡੈਡੀ ਦਾ ਫੋਨ ਆਉਣ ਡਿਆ।
ਆ ਕੀ ਹੈ? ਮੱਖੀਆਂ ਬਹਿਣ ਡੀਆਂ।
ਆ ਵੇਖ ਲਓ, ਤੁਹਾਡੇ ਬਣਾਉਂਦਾ।
ਉਦਾਂ ਗੱਲ ਕਰਦੇ ਆ, ਮੱਖੀਆਂ ਬਹਿਣ ਡਈਆਂ ਆ, ਢੱਕਿਆ ਕਿਉਂ ਨਹੀਂ ਇਹਨਾਂ ਨੂੰ?
ਕੰਮ ਆ ਲੱਗਾ ਸਾਰਾ।
ਆ ਲੋ, ਨੰਗਾ ਹੀ ਪਿਆ ਇਹ ਸਾਰਾ ਕੁਝ। ਜੋ ਆ ਕੀ ਹੈ? ਆ ਕੀ ਹੈ? ਇਹ क्या है?
ਇਹ ਕਰੀਮ ਹੈ।
ਹੈ ਓਏ ਯੋਧੇ, ਆ ਕਰੀਮ ਵੇਖ ਲਾ।
ਇਹਦੀ ਕਾਂਜੀ ਦੇ ਵਿੱਚ ਬਹੁਤ ਜ਼ਿਆਦੀਆਂ ਸੁਸਰੀਆਂ ਤੇ ਜੂਆਂ ਪਾਈਆਂ ਗਈਆਂ ਸੀਗੀਆਂ, ਜਿਹੜੀਆਂ ਕਿ ਅਜੇ ਵੀ ਵਿੱਚ ਤਰੀਆਂ ਫਿਰਦੀਆਂ ਹੈਗੀਆਂ। ਅਸੀਂ ਗੋਲ ਗੱਪੇ ਖਾਣ ਤੋਂ ਮਤਲਬ ਵੈਸੇ ਚਲਾ ਗਏ ਸੀ, ਪਰ ਅਸੀਂ ਸੋਚਿਆ ਕਿ ਯਾਰ ਹੋਰ ਕਿਸੇ ਨਾਲ ਤਾਂ ਨਾ ਕੋਈ ਧੱਕਾ ਹੋਵੇ ਜਾਂ ਹੋਰ ਕੋਈ ਫੂਡ ਇਹੋ ਜਿਹਾ ਲਾ ਕੇ ਜਾਵਾਂਗਾ। ਇਹ ਆਪਣੇ ਹੱਥੀਂ ਆਪਣੀ ਉੱਥੇ ਸੜਕ ਦੇ ਵਿੱਚ ਡੋਲੂਗਾ। ਚਲੋ ਸ਼ੁਭਮ ਜੀ, ਇਹਨੂੰ ਚੁੱਕੋ ਤੇ ਇਹਨੂੰ ਉੱਥੇ ਡੋਲੋ, ਨਵੀਂ ਬਣਾ ਕੇ ਲਿਆਇਓ, ਨਾਲੇ ਧਿਆਨ ਨਾਲ ਵੇਖ ਕੇ ਬਣਾਇਓ। ਇਹ ਕਹਿੰਦਾ ਮੈਂ ਰਾਤ ਨੂੰ ਬਣਾਈ ਹੈ। ਸੁਸਰੀ ਜਿਹੜੀ ਪੈ ਗਈ ਸੀ ਆਪਣੀ ਇਮਲੀ ਦੇ ਵਿੱਚ ਪੈ ਗਈ ਸੀਗੀ, ਉਹਦੇ ਵਿੱਚ ਸੁੰਡੀਆਂ ਵੀ ਪਈਆਂ ਹੋਣਗੀਆਂ ਜਿਹਨੂੰ ਸੁਸਰੀ ਪਈ ਹੈ। ਇਸ ਲਈ ਆ ਸ਼ੁਭਮ ਜੀ ਤੋਂ ਅਸੀਂ ਕਹਾਂਗੇ ਵੀ ਇਹਨੂੰ ਆਪਣੇ ਹੱਥੀਂ ਜਿਹੜਾ ਕਾਰਿਆਕ੍ਰਮ ਕਰਨਾ ਤੁਸੀਂ ਕਰੋ। ਠੀਕ ਹੈ। ਆਪਾਂ ਇਹਦੀ ਜਿਹੜਾ ਇਹ ਬਿਜ਼ਨਸ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ, ਆਪਾਂ ਇਹਦੇ ਬਰਖਲਾਫ ਨਹੀਂ ਹੈ। ਪੰਜਾਬ 'ਚ ਅਸੀਂ ਵੀ ਅਦਰ ਕੰਟਰੀ ਦੇ ਵਿੱਚ ਆਪਾਂ ਬਿਜ਼ਨਸ ਕਰਨ ਲਈ ਜਾਂਦੇ ਆ, ਜਾਈਏ, ਕੋਈ ਦਿੱਕਤ ਨਹੀਂ। ਸਾਡੀ ਮਤਲਬ ਸਾਡੀ ਸਟੇਟ ਦੇ ਵਿੱਚ ਆਣ ਕੇ ਬਿਜ਼ਨਸ ਕਰ ਰਿਹਾ, ਕੋਈ ਦਿੱਕਤ ਨਹੀਂ, ਇਹਦੇ ਨਾਲ ਨੋ ਪ੍ਰੋਬਲਮ। ਪਰ ਜਿਹੜਾ ਬਿਜ਼ਨਸ ਕਰਨਾ ਇਹਨੇ ਉਹ ਸਾਫ ਸੁਥਰਾ, ਆਪਣੀ ਸਾਫ ਸੁਥਰੀ ਕੁਆਲਿਟੀ ਦੇ ਨਾਲ ਕਰੇ, ਅਸੀਂ ਖੁਸ਼ ਹਾਂ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਇਹ ਜੋ ਪ੍ਰਵਾਸੀ ਜੋ ਰੇਹੜੀਆਂ ਲਗਾਉਂਦੇ ਆ, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਜੀ?
ਕਰਮਜੀਤ ਸਿੰਘ ਜੀ, ਪਿੰਡ ਸਭਰਾ। ਪ੍ਰਵਾਸੀ ਦੀ ਰੇਹੜੀ ਲਾਉਂਦੇ ਆ ਜੀ। ਮੌਕੇ ਤੇ ਜਾ ਕੇ ਉੱਥੇ ਵੇਖਿਆ ਗਿਆ ਵਾ ਪਿੰਡ ਵਾਸੀਆਂ ਨੂੰ ਵੀ ਉਹਨਾਂ ਨੇ ਜਿਹੜਾ ਜੋ ਆ ਰੇਹੜੀਆਂ ਜਿਹੜੀਆਂ ਗੋਲ ਗੱਪੇ ਜਾਂ ਮੋਮਸ ਜਿਹੋ ਜਿਹੀਆਂ ਚੀਜ਼ਾਂ ਉਹ ਗੰਦ ਦੇ ਵਿੱਚ ਉੱਥੇ ਬਣਾ ਰਹੇ ਆ। ਉੱਥੇ ਲੈਟਰੀਨ ਦਾ ਪਾਣੀ, ਉੱਥੇ ਬਾਥਰੂਮ, ਉੱਥੇ ਤਮਾਕੂ ਵਰਤੀ ਜਾਂਦੇ ਆ, ਵੀ ਕੋਈ ਵੀ ਸਫਾਈ ਨਹੀਂ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਰਦੇ ਆ ਅਪੀਲ, ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹ ਚੀਜ਼ ਦੀ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਲਿਖਤੀ ਅਸੀਂ ਜਿਹੜੀ ਆ ਆਪਣੀ ਦਰਖਾਸਤ ਉਹ ਵੀ ਦੇਵਾਂਗੇ। ਮੌਕੇ ਤੇ ਸਭ ਪਿੰਡ ਵਾਸੀ ਵੇਖ ਕੇ ਬਹੁਤ ਬੁਰੇ ਹਾਲ ਆ।
ਇਹ ਚੀਜ਼ਾਂ ਖਾ ਕੇ ਜਿਹੜੇ ਬੱਚੇ ਆ ਜਾਂ ਪਿੰਡ ਦੇ ਜੋ ਵੀ ਵਾਸੀ ਆ, ਉਹਨਾਂ ਸਿਹਤ ਨਾਲ ਖਿਲਵਾੜ ਹੋ ਰਿਹਾ। ਵੈਸੇ ਆਹ ਜਿਹੜਾ ਮਹਿਕਮਾ ਹੁੰਦਾ ਵਾ ਜਿਹੜਾ ਇਹ ਫੂਡ ਸਪਲਾਈ ਦਾ, ਜਿਹੜਾ ਫੂਡ ਸੇਫਟੀ ਕਹਿ ਦਿੰਦੇ ਹੋ, ਚਲੋ ਸੌਰੀ ਮੈਨੂੰ ਨਾਮ ਭੁੱਲ ਗਿਆ, ਫੂਡ ਸੇਫਟੀ, ਉਹ ਮਹਿਕਮਾ ਪਤਾ ਨਹੀਂ ਸੁੱਤਾ ਵਾ ਜਾਂ ਉਹ ਇਹਨਾਂ ਕੋਲ ਆਉਂਦਾ ਨਹੀਂ ਆ। ਚਲੋ ਸਾਡਾ ਕੰਮ ਉਹਨਾਂ ਨੂੰ ਹੁਣ ਜਿਹੜਾ ਵੀ ਮੌਕੇ ਤੇ ਜੋ ਵੇਖਿਆ ਉਹਨਾਂ ਨੂੰ ਵਿਖਾਵਾਂਗੇ। ਜੇ ਇਹਦੇ ਕਾਰਵਾਈ ਨਹੀਂ ਕਰਦੇ, ਫਿਰ ਉਹਦੇ ਬਾਰੇ ਵੇਖਾਂਗੇ ਅਸੀਂ ਜਿਹੜੇ ਪਿੰਡ ਵਾਸੀ ਕੀ ਕਰਨਾ ਚਾਹੁੰਦੇ। ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਚਾਹੋਗੇ ਜੋ ਵੀਡੀਓ ਵਾਇਰਲ ਹੋ ਰਹੀਆਂ?
ਮੇਰਾ ਨਾਮ ਬਗੀਚਾ ਸਿੰਘ ਆ। ਜੋ ਤੁਸੀਂ ਵੀਡੀਓ ਵੇਖ ਰਹੇ ਜੇ ਜੋ ਵਾਇਰਲ ਹੋ ਰਹੀਆਂ, ਉਹਦੇ ਸਬੰਧ ਵਿੱਚ ਜੋ ਪਿੰਡ ਵਾਸੀਆਂ ਨੇ ਕੱਲ ਉੱਥੇ ਲਾਈਵ ਜਾ ਕੇ ਵੇਖਿਆ, ਜੋ ਗੰਦ ਪ੍ਰਵਾਸੀ ਸਾਨੂੰ ਖਵਾ ਰਹੇ ਆ, ਉੱਥੇ ਵੇਖ ਕੇ ਸਾਨੂੰ ਤੇ ਸ਼ਰਮ ਆਉਂਦੀ ਵੀ ਅਸੀਂ ਆਹ ਕੁਝ ਖਾ ਰਹੇ ਇਹਨਾਂ ਦੇ ਹੱਥੋਂ। ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਬਿਲਕੁਲ ਇਹਨਾਂ ਦੀਆਂ ਰੇਹੜੀਆਂ ਬੰਦ ਕਰਾਈਆਂ ਜਾਣ ਤੇ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ।
ਜਿਵੇਂ ਕਿ ਇੱਕ ਬੱਚਾ ਵੀ ਮਾਰ ਦਿੱਤਾ ਗਿਆ ਵਾ ਪ੍ਰਵਾਸੀਆਂ ਵੱਲੋਂ, ਤੇ ਕੀ ਉਸੇ ਨੂੰ ਲੈ ਕੇ ਹੀ ਰੋਸ ਪਾਇਆ ਜਾ ਰਿਹਾ ਵਾ ਕਿ ਜਾਂ ਇਹ ਅਲੱਗ ਮਸਲਾ ਵਾ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ ਬਿਲਕੁਲ ਵੱਖਰਾ ਮਸਲਾ, ਇਹ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ, ਉਹ ਇੱਕ ਵੱਖਰਾ ਮਸਲਾ ਸੀ, ਠੀਕ ਹੈ ਨਾ। ਉਹ ਵੀ ਅਸੀਂ ਵੱਧ ਤੋਂ ਵੱਧ ਮੰਗ ਕਰਦੇ ਹਾਂ। ਉਹ ਐਡਾ ਜ਼ੁਲਮ ਹੋਇਆ ਉਹ ਬੱਚੇ ਨਾਲ, ਏਡੀ ਵੱਡੀ ਦਰਿੰਦਗੀ ਕੀਤੀ ਗਈ ਆ, ਕੋਈ ਸੋਚ ਵੀ ਨਹੀਂ ਸਕਦਾ। ਸਾਡਾ ਪੰਜਾਬੀ ਭਰਾ ਕਿਸੇ ਨੇ ਕਦੀ ਵੇਖਿਆ ਵੀ ਇਹੋ ਜਿਹਾ ਕੰਮ ਕੀਤਾ ਹੋਵੇ? ਇਹਨਾਂ 'ਚ ਕੋਈ ਇਨਸਾਨੀਅਤ ਨਹੀਂ ਹੈਗੀ। ਅਸੀਂ ਮੰਗ ਕਰਦੇ ਹਾਂ ਵੀ ਉਹਦੇ ਉੱਤੇ ਵੀ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਜੋ ਇਹ ਸਾਡੇ ਨਾਲ ਖਿਲਵਾੜ ਕਰ ਰਿਹਾ, ਸਾਡੀ ਸਿਹਤ ਨਾਲ, ਸਾਡੇ ਬੱਚਿਆਂ ਨੂੰ ਮਾਰ ਰਿਹਾ, ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਪ੍ਰਵਾਸੀਆਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ?
ਮੇਰਾ ਨਾਮ ਹੀ ਜਗਜੀਤ ਸਿੰਘ ਹੈ ਜੀ। ਤੇ ਇਹ ਘਰੇ ਜਿੱਥੇ ਵੀ ਕਿਰਾਏ ਤੇ ਰਹਿੰਦੇ ਆ ਪ੍ਰਵਾਸੀ, ਸਾਡਾ ਪਹਿਲੀ ਤੇ ਗੱਲ ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਮੈਂ ਵੀ ਸਾਡਾ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ ਆ। ਅਸੀਂ ਵੈਸੇ ਹੀ ਕੋਈ ਸੰਗਤ ਇਕੱਠੀ ਹੋ ਕੇ ਗਏ ਹਾਂ ਵੀ ਵੇਖੀਏ ਵੀ ਇਹ ਬਣਾਉਂਦੇ ਕੀ ਆ, ਸਫਾਈ ਕਿੰਨੀ ਕੁ ਮਤਲਬ ਧਿਆਨ ਰੱਖਦੇ ਆ, ਕਿੰਨਾ ਕੁ ਪ੍ਰੀਕੌਸ਼ਨ ਵਰਤਦੇ ਆ। ਤੇ ਜਦੋਂ ਇਹਨਾਂ ਦੇ ਘਰਾਂ 'ਚ ਜਾ ਕੇ ਵੇਖਿਆ ਗਿਆ, ਕੋਈ ਵੀ ਚੀਜ਼ ਉੱਥੇ ਸਾਨੂੰ ਢੱਕੀ ਗਈ ਨਹੀਂ ਮਿਲੀ। ਜਿੰਨੀਆਂ ਵੀ ਕਰਾਰੀ, ਮਿੱਠੀ ਚਟਨੀ, ਜੋ ਵੀ ਇਹਨਾਂ ਦਾ ਮਿਊਨੀਸ ਵਗੈਰਾ ਹੈਗਾ ਵਾ ਬਿਲਕੁਲ। ਤੇ ਬਾਕੀ ਇਹ ਲਾਗੇ ਨਹਾਉਣ ਡਿਆ ਸੀ ਇੱਕ, ਤੇ ਲਾਗੇ ਹੀ ਉਸੇ ਪਾਣੀ 'ਚ ਸਾਬਣ ਵਾਲੇ ਦੇ ਵਿੱਚ ਇਹਨੇ ਚਟਨੀ ਠੰਡੀ ਰੱਖੀ ਹੋਈ ਸੀ। ਤੇ ਬਾਕੀ ਸਾਨੂੰ ਸਾਰਾ ਕੁਝ ਹੀ ਬਾਥਰੂਮਾਂ 'ਚ ਮਿਲਿਆ। ਬਾਕੀ ਗੰਦਾ ਤੇਲ, ਤੰਬਾਕੂ, ਬੀੜੀ, ਜਰਦਾ, ਸਿਗਰਟ, ਉਹਦੇ 'ਚ ਹੀ ਇਹਨਾਂ ਵੇਲਣੇ ਰੱਖੇ ਹੋਏ ਆ ਜਿਹਦੇ ਨਾਲ ਇਹ ਵੇਲਦੇ ਆ ਸਾਰਾ ਕੁਝ। ਵੀ ਮਤਲਬ ਉਹ ਵੇਖ ਕੇ ਉਹਨੂੰ ਵੇਖਣਾ ਹੀ ਬੜਾ ਔਖਾ, ਖਾਣਾ ਤੇ ਬਹੁਤ ਦੂਰ ਦੀ ਗੱਲ ਆ। ਤੇ ਇਹ ਜਿਹੜਾ ਵਾ ਇਹ ਪਿੰਡ ਵਾਸੀਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਅਸੀਂ ਜੀ ਇਹ ਵੀਡੀਓ ਉਹਨਾਂ ਨੂੰ ਪ੍ਰਸ਼ਾਸਨ ਨੂੰ ਦਵਾਂਗੇ ਤੇ ਲਿਖਤੀ ਦਰਖਾਸਤ ਵੀ ਦਵਾਂਗੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੁੰਦਾ ਪ੍ਰੂਫ, ਤੇ ਪ੍ਰੂਫ ਉਹਨਾਂ ਦੇ ਅਗਾੜੀ ਪੇਸ਼ ਕਰਾਂਗੇ। ਤੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੋ ਨਿੱਕੇ ਨਿੱਕੇ ਬੱਚੇ ਆ ਉਹ ਫਾਸਟ ਫੂਡ ਦੇ ਬਹੁਤ ਆਦੀ ਹੋ ਚੁੱਕੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਖਾਣਾ ਨਹੀਂ ਚਾਹੀਦਾ, ਇਹ ਸਾਰੇ ਬਿਮਾਰੀਆਂ ਦਾ ਘਰ, ਹਾਰਟ ਅਟੈਕ ਆਉਣ ਡਿਆ ਬੱਚਿਆਂ ਨੂੰ ਛੋਟੀਆਂ ਉਮਰਾਂ ਦੇ ਵਿੱਚ ਪੈਕਟ ਫੂਡ ਤੇ ਫਾਸਟ ਫੂਡ ਨਾਲ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਹੁਣ ਪ੍ਰੂਫ ਵੀ ਤੁਹਾਡੇ ਕੋਲ ਆ ਤੇ ਪ੍ਰੂਫਾਂ ਦੇ ਆਧਾਰ ਤੇ ਇਹਨਾਂ ਦੇ 307 ਦੀ ਕਾਰਵਾਈ ਕਰੋ। ਇਹ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਆ ਜੀ।